ਪਿਛਲੇ ਹਫਤੇ ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ ਵਿਖੇ ਇੱਕ ਟਰੱਕ ਡਰਾਈਵਰ ਦੀ ਕੁਝ ਵਿਅਕਤੀਆਂ ਵੱਲੋਂ ਬੜੀ ਬੇਰਹਿਮੀ ਨਾਲ ਕੁੱਟਮਾਰ ਦੀ ਘਟਨਾ ਸਾਹਮਣੇ ਆਈ ਹੈ। ਪੀੜਤ ਵਿਅਕਤੀ ਬਿੰਦਰ ਕੁਮਾਰ ਮੰਗਾ ਨੇ ਕਿਹਾ ਕਿ ਉਹ ਸਬਜ਼ੀ ਮੰਡੀ ਵਿੱਚ ਸਬਜ਼ੀ ਲੈ ਕੇ ਆਪਣੇ ਟਰੱਕ ਤੇ ਕੋਟ ਇਸੇ ਖਾਂ ਮੋਗਾ ਤੋਂ ਆਉਂਦਾ ਹੈ, ਪਰ ਕੁਝ ਲੋਕ ਉਸ ਨੂੰ ਪਿਛਲੇ ਕਈ ਦਿਨਾਂ ਤੋਂ ਧਮਕੀਆਂ ਲਾ ਰਹੇ ਹਨ, ਜਿਸ ਕਰਕੇ ਪਿਛਲੇ ਹਫਤੇ ਰਾਤ ਦੇ ਸਮੇਂ ਉਸ ਨੂੰ ਇਹਨਾਂ ਵਿਅਕਤੀਆਂ ਨੇ ਸਬਜ਼ੀ ਮੰਡੀ ਦੇ ਕੁਝ ਆੜਤੀਆਂ ਦੀ ਸ਼ਹਿ ਤੇ ਘੇਰ ਲਿਆ ਤੇ ਬੁਰੀ ਤਰ੍ਹਾਂ ਕੁੱਟਮਾਰ ਕਰਨ ਲੱਗੇ। ਪੀੜਤ ਨੇ ਕਿਹਾ ਕਿ ਉਸਨੇ ਇਸ ਦੀ ਰਿਪੋਰਟ ਪੁਲਿਸ ਥਾਣਾ ਵੱਲਾ ਵਿਖੇ ਲਿਖਵਾਈ ਸੀ, ਪਰ ਅਜੇ ਤੱਕ ਮੁਲਜ਼ਮ ਗ੍ਰਿਫਤਾਰ ਨਹੀਂ ਹੋ ਸਕੇ। ਉਹਨਾਂ ਨੇ ਕਿਹਾ ਕਿ ਮੈਂ ਘਰ ਵਿੱਚ ਇਕੱਲਾ ਹੀ ਕਮਾਉਣ ਵਾਲਾ ਹਾਂ ਤੇ ਮੇਰੇ ਛੋਟੇ-ਛੋਟੇ ਬੱਚੇ ਹਨ, ਜਿਸ ਕਰਕੇ ਹੁਣ ਮੈਂ ਬਿਲਕੁਲ ਕਮਾਈ ਕਰਨ ਤੋਂ ਨਕਾਰਾ ਹੋ ਚੁੱਕਾ ਹਾਂ ਤੇ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਨ ਤੋਂ ਵੀ ਵਾਂਝਾ ਹੋ ਗਿਆ ਹਾਂ। ਇਸ ਕਰਕੇ ਉਹਨਾਂ ਨੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਡੀਆਈਜੀ ਪੰਜਾਬ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਮੇਰੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਨ ਵਾਲੇ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ।
ਆ ਜਿਹੜੀ ਮੈਨੂੰ 2-3 ਦਿਨ ਪਹਿਲਾਂ ਵੀ ਲੱਭਦੇ ਰਹੇ ਆ, ਉਦੋਂ ਵੀ ਮੰਡੀ 'ਚ ਲੱਭਦੇ ਰਹੇ ਮੈਨੂੰ ਤੇ 2-3 ਦਿਨ ਪਹਿਲਾਂ ਵੀ ਇਹ ਮੈਨੂੰ ਲੱਭਦੇ ਰਹੇ ਆ, ਠੀਕ ਹੈ। ਇਹ ਮੈਨੂੰ ਮਾਰ ਕੇ ਸੁੱਟ ਗਏ ਆ ਸਾਰੇ ਜਣੇ। ਪਰ ਉਹ ਸਾਰੀ ਰਿਪੋਰਟ ਇਹਨਾਂ ਨੂੰ ਦਿੰਦਾ ਸੀਗਾ ਵੀ ਪਰ ਪਰ ਦੀ ਰਿਪੋਰਟ ਦਿੰਦੇ, ਕਿੱਥੇ ਆ ਗਿਆ, ਕਿੱਥੇ ਗਿਆ, ਕਿੱਥੇ ਆਉਂਦਾ ਪਿਆ, ਉਹਨਾਂ ਨੂੰ ਰਿਪੋਰਟ ਸਾਰੀ ਦਿੰਦਾ ਸੀਗਾ। ਤੇ ਇਹ ਤਿੰਨ ਤਿੰਨ ਚਾਰ ਜਣੇ ਗਏ ਸੀ, ਇਹ ਇੱਕ ਵਾਰੀ ਤਿੰਨ ਜਣੇ ਇਹ ਸੀਗੇ ਤੇ ਤਿੰਨ ਚਾਰ ਜਣੇ ਹੋਰ ਸੀਗੇ, ਉਹਨਾਂ ਦਾ ਨਾਮ ਨਿਸ਼ਾਨ 'ਚ ਨਹੀਂ ਹੈਗਾ, ਉਹਨਾਂ ਦਾ ਨਾਮ ਨੂੰ ਨਹੀਂ ਮੈਨੂੰ ਪਤਾ। ਤੇ ਇੰਨੇ ਜਣੇ ਹੈਗੇ ਸੀ ਤੇ ਇਹ ਮਾਰ ਕੇ ਮੈਨੂੰ ਸੁੱਟ ਗਏ ਸੀਗੇ। ਮੈਂ ਮਾਂ ਡੇਢ ਘੰਟੇ, ਡੇਢ ਘੰਟਾ ਉੱਥੇ ਤੜਫਦਾ ਰਿਹਾ ਮੈਂ।
ਤੇ 7 ਤਰੀਕ ਦੀ ਗੱਲ 7 ਤਰੀਕ ਦੀ ਗੱਲ ਆ ਤੇ ਸੁਣਵਾਈ ਹੁੰਦੀ ਨਹੀਂ ਪਈ, ਪੁਲਿਸ ਬਿਆਨ ਵੀ ਲੈ ਗਈ ਆ ਤੇ ਹਜੇ ਤੱਕ ਸੁਣਵਾਈ ਨਹੀਂ ਸਾਡੀ ਹੁੰਦੀ ਪਈ।
ਸੁਣਵਾਈ ਪੁਲਿਸ ਕਰਦੀ ਨਹੀਂ ਪਈ। ਪੁਲਿਸ ਵੀ ਬਿਆਨ ਲੈ ਗਈ ਮੇਰਾ ਤੇ ਕੁਛ ਦੱਸਦੇ ਦੁੱਸਦੇ ਕੁਛ ਨਹੀਂ ਪਏ।
ਅੱਜ 11 ਦਿਨ ਹੋ ਗਏ ਅੱਜ ਤੇ ਸਾਨੂੰ ਬਸ ਸੁਣਵਾਈ ਹੋਣੀ ਚਾਹੀਦੀ ਬਸ ਸਾਡੀ, ਤੇ ਸਾਨੂੰ ਨਿਆਂ ਮਿਲੇ। ਜਿਹੜਾ ਇੰਨਾ ਧੱਕਾ ਕੀਤਾ ਇਹ ਬੰਦੇ ਨੂੰ ਤਾਂ ਮੰਜੇ ਤੇ ਪਾਤਾ ਫੜ ਕੇ ਕੰਮ ਕਰਨ ਵਾਲੇ ਨੂੰ।
ਸਬਜ਼ੀ ਮੰਡੀ ਵਿੱਚ ਇੱਕ ਨੌਜਵਾਨ ਨਾਲ ਬੁਰੀ ਤਰ੍ਹਾਂ ਹੋਈ ਕੁੱਟਮਾਰ ਬਾਰੇ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਦਾ ਵਰਸ਼ਨ ਲੈਣ ਵਾਸਤੇ, ਉਹਨਾਂ ਦਾ ਬਿਆਨ ਲੈਣ ਵਾਸਤੇ ਅਸੀਂ ਥਾਣੇ ਗਏ ਤਾਂ ਇੱਥੋਂ ਦੇ ਐਸਐਚਓ ਨੇ ਦੱਸਿਆ ਕਿ ਉਹ ਆਪਣੇ ਸਹਿਯੋਗੀ ਡਿਊਟੀ ਅਫਸਰ ਸਰਦਾਰ ਦਲਜੀਤ ਸਿੰਘ ਨਾਲ ਗੱਲ ਕਰਾਉਣਗੇ, ਕਿਉਂਕਿ ਉਹ ਇਹ ਕੇਸ ਉਹਨਾਂ ਦੇ ਕੋਲ ਹੀ ਹੈ। ਤੇ ਜਦੋਂ ਅਸੀਂ ਸਰਦਾਰ ਦਲਜੀਤ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਵੀਆਈਪੀ ਡਿਊਟੀ ਵਿੱਚ ਰੁੱਝੇ ਹੋਣ ਕਰਕੇ ਉਹਨਾਂ ਨੇ ਬਿਆਨ ਨਹੀਂ ਦਿੱਤਾ। Fastway ਚੈਨਲ ਤੋਂ ਆਪਣੇ ਸਹਿਯੋਗੀ ਨਰੇਸ਼ ਕੁਮਾਰ ਨਾਲ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।